ਕਿ ਕੇਜਰੀਵਾਲ 15 ਅਹਿਮਦ ਸ਼ਾਹ ਅਬਦਾਲੀਆਂ ਨਾਲੋਂ ਵੀ ਖਤਰਨਾਕ ਪੰਜਾਬ ਲਈ ਅਬਦਾਲੀ ਹੈ। ਜੇ ਪੰਜਾਬੀਓ ਲੁੱਟ ਤੋਂ ਬਚਣਾ ਹੈ, ਤਾਂ ਮੈਂ ਸਾਫ਼ ਕਹਿਣਾ ਕਿ ਇਹਨਾਂ ਨੂੰ ਹਰਾ ਦਿਓ। ਤੇ ਕੇਜਰੀਵਾਲ ਆਹ ਸੀਟ ਜਿੱਤ ਗਿਆ ਤੇ ਪੰਜਾਬ ਦੇ ਲੁਧਿਆਣੇ ਵਾਲਿਓ, ਤੁਸੀਂ ਸਾਡੀ ਇੰਡਸਟਰੀ ਦੇ ਕਪਤਾਨ ਹੈ, ਤੁਹਾਡੇ ਹੱਥਾਂ ਤੇ ਠੂਠੇ ਫੜਾਉਣ ਤੋਂ ਕਸਰ ਨਹੀਂ ਛੱਡੇਗਾ। ਇੱਕ ਪ੍ਰਗਟ ਸਿੰਘ ਜਰਨੈਲ ਸਿੰਘ ਐਮਏ ਪੀਐਚਡੀ ਪੜ੍ਹਿਆ ਹੋਇਆ ਐਮਐਲਏ ਸੀ, ਇਹਦੇ ਕੋਲੇ ਤੇਰੇ ਕੀੜੇ ਪੈਣਗੇ ਤਾਂ ਉਹ ਦਰਵੇਸ਼ ਨੂੰ ਸਿੱਖ ਕਰਕੇ ਤੇ ਪੰਜਾਬੀ ਕਰਕੇ ਮੰਤਰੀ ਨਹੀਂ ਬਣਾਇਆ। ਜਰਨੈਲ ਸਿੰਘ ਨੇ ਕਿਹਾ, ਮੇਰੀ ਮੌਤ ਕੇਜਰੀਵਾਲ ਨੇ ਕੀਤੀ ਹੈ। ਜਰਨੈਲ ਸਿੰਘ ਐਮਐਲਏ ਦੀ ਮ੍ਰਿਤੂ ਦਾ ਫੁੱਲ ਜੁਡੀਸ਼ੀਅਲ ਇਨਕੁਆਇਰੀ ਕਰੋ, ਕੇਜਰੀਵਾਲ ਨੂੰ ਉਮਰ ਕੈਦ ਹੋਊਗੀ। ਕੀ ਇਹਨੇ 10 ਸਾਲਾਂ 'ਚ ਇੱਕ ਵੀ ਪੰਜਾਬੀ ਆਪਦੀ ਕੈਬਨਿਟ 'ਚ ਮੰਤਰੀ ਬਣਾਇਆ? ਨਾਲੇ ਮੈਂ ਤਾਂ ਕਹਾਂ, ਮੈਂ ਕੇਂਦਰ ਦਾ ਮੰਤਰੀ ਸੀ, ਜਿਹੜੇ ਰਾਸ਼ਟਰਪਤੀ ਰਾਜ ਲਾਉਣ ਵਿੱਚ ਦਰਸ਼ਨ ਕਰਦੇ, ਇਹਨੂੰ ਤਾਂ ਪੁੱਛਦਾ ਕੋਈ ਨਹੀਂ। ਸੱਤ ਰਾਜ ਸਭਾ ਐਮਪੀ ਬਣਨ ਤੇ ਪੰਜਾਬ ਨੂੰ ਬੇਇੱਜ਼ਤ ਕੀਤਾ ਜਾਵੇ, ਪੰਜ ਪਤਾ ਹੀ ਨਹੀਂ, ਫੰਡਰ ਗਾਈਆਂ ਬਾਹਰੋਂ ਲਿਆ ਕੇ ਕਹਿੰਦੇ ਜੀ ਰਾਜ ਸਭਾ ਐਮਪੀ ਹੈ। ਸਾਰੇ ਲਿਆ ਕੇ ਦਿੱਲੀਓਂ, ਇੱਕ ਵੀ ਪੰਜਾਬੀ ਨਹੀਂ ਲਾਇਆ ਚੇਅਰਮੈਨ, ਤੇ ਸਾਰੇ ਹੀ ਦਿੱਲੀ ਦੇ ਉਹ ਲਾਏ ਆ ਜਿਹੜੇ ਕੁੱਟ ਕੇ ਕੱਢੇ ਹੋਏ, ਹਾਰ ਕੇ ਆਏ ਹੋਏ ਆ। ਕਿ ਕੇਜਰੀਵਾਲ 15 ਅਹਿਮਦ ਸ਼ਾਹ ਅਬਦਾਲੀਆਂ ਨਾਲੋਂ ਵੀ ਖਤਰਨਾਕ ਪੰਜਾਬ ਲਈ ਅਬਦਾਲੀ ਹੈ। ਨੰਬਰ 1, ਪੰਜਾਬ ਦੀ ਜਵਾਨੀ ਜਿਹੜੀ ਹੈ, ਉਹ ਬਹੁਤ ਬੁਰਾਈ ਵਿੱਚ ਆਈ ਵੀ ਹੈ ਤੇ ਰੋਲਿਆ ਜਾ ਰਿਹਾ ਪੰਜਾਬ ਦੀ ਜਵਾਨੀ ਨੂੰ। ਸਭ ਤੋਂ ਵੱਧ ਬੇਰੁਜ਼ਗਾਰੀ ਇੱਥੇ ਹੈ, ਸਭ ਤੋਂ ਵੱਧ ਪੰਜਾਬ ਵਿੱਚ ਰਾਜ ਸਭਾ ਦੇ ਪਹਿਲੀ ਵਾਰ ਹੋਇਆ 1947 ਤੋਂ ਅੱਜ ਤਾਈਂ, ਸਾਂਝੇ ਪੰਜਾਬ 'ਚ ਵੀ, ਹਰਿਆਣੇ ਵੇਲੇ ਵੀ, ਕਿ ਸੱਤ ਰਾਜ ਸਭਾ ਐਮਪੀ ਬਣਨ ਤੇ ਪੰਜਾਬ ਨੂੰ ਬੇਇੱਜ਼ਤ ਕੀਤਾ ਜਾਵੇ, ਪੰਜ ਪਤਾ ਹੀ ਨਹੀਂ, ਫੰਡਰ ਗਾਈਆਂ ਬਾਹਰੋਂ ਲਿਆ ਕੇ ਕਹਿੰਦੇ ਜੀ ਰਾਜ ਸਭਾ ਐਮਪੀ ਹੈ। ਇੱਕ ਬੰਦਾ ਬੋਲਣਾ ਨਹੀਂ ਆਉਂਦਾ। ਮੈਂ ਤੁਹਾਡਾ ਬੱਚਾ ਹਾਂ, ਮੈਂ ਬਹੁਤ ਕੁਝ ਕੀਤਾ ਹੈ। ਮੈਨੂੰ ਕੋਈ ਕੇਜਰੀਵਾਲ ਵਰਗੇ ਪੰਜਾਬ ਦੇ ਲੁਟੇਰਿਆਂ ਦੇ ਲੜਨ ਵਿੱਚ ਝਿਜਕ ਨਹੀਂ। ਤੇ ਭਾਰਤ ਦਾ ਨਕਸ਼ਾ ਲਟਕਾ ਦਿਓ, ਤੁਸੀਂ ਰੱਬ ਦਾ ਰੂਪ ਹੈ, ਜਿੱਥੇ ਮਰਜ਼ੀ ਉਂਗਲ ਧਰ ਦਿਓ, ਮੈਂ ਇੱਕ ਸਾਲ 'ਚ ਉੱਥੋਂ ਜਿੱਤ ਕੇ ਰਾਜ ਸਭਾ ਜਾਂ ਲੋਕ ਸਭਾ 'ਚ ਆਇਆ ਹੋਇਆ ਹਾਂ। ਕਿ ਪੰਜਾਬ ਦੇ ਲੋਕੋ, ਮੈਂ ਤੁਹਾਨੂੰ ਅਪੀਲ ਕਰਨ ਆਇਆ। ਪਹਿਲੀ ਗੱਲ, ਪੰਜਾਬ ਨੂੰ ਰਾਜਸੀ ਤੌਰ ਤੇ ਭਿਖਾਰੀ ਬਣਾ ਕੇ ਤੇ ਪੰਜਾਬ ਦੀ ਪੋਰਸ ਤੇ ਸਿਕੰਦਰ ਤੋਂ ਜਿਹੜੀ ਸ਼ਾਨਾ ਮੱਤੀ ਅਣਖਾਂ ਦੀ ਇਤਿਹਾਸ ਦੀ ਲੜੀ ਹੈ, ਕੇਜਰੀਵਾਲ, ਤੂੰ ਉਹਨੂੰ ਜਿਵੇਂ ਝੋਟੇ ਡੰਗਰ ਫਸਲਾਂ ਨੂੰ ਪੈਰਾਂ ਥੱਲੇ, ਖੁਰਾਂ ਥੱਲੇ, ਮੈਂ ਖੁਰਾ ਲਫ਼ਜ਼ ਵਰਤਿਆ, ਉਦੋਂ ਵੀ ਬੇਰਹਿਮੀ ਬੇਕਿਰਕੀ ਨਾਲ ਅਹਿਮਦ ਸ਼ਾਹ ਅਬਦਾਲੀ ਬਣ ਕੇ, ਲੁਟੇਰਾ ਬਣ ਕੇ ਆਪ ਲੁੱਟਿਆ ਤੇ ਲੁੱਟ ਰਿਹਾ। ਜੇ ਪੰਜਾਬੀਓ ਲੁੱਟ ਤੋਂ ਬਚਣਾ ਹੈ, ਤਾਂ ਮੈਂ ਸਾਫ਼ ਕਹਿਣਾ ਕਿ ਇਹਨਾਂ ਨੂੰ ਹਰਾ ਦਿਓ। ਨੰਬਰ 2, 200 ਤੋਂ ਵੱਧ ਇੰਡਸਟਰੀਜ਼ ਹੈ ਲੁਧਿਆਣੇ ਦੇ ਵਿੱਚ। ਪੋਲਿਊਸ਼ਨ ਦੇ ਨਾਂ ਤੇ ਲੁਧਿਆਣੇ ਦੇ ਸਾਰੇ ਕਾਰੋਬਾਰੀਓ, ਮੈਂ ਤਿੰਨ ਮਹਿਕਮੇ ਚਲਾਏ ਆ ਕੇਂਦਰ 'ਚ, ਪ੍ਰਧਾਨ ਮੰਤਰੀ ਤੋਂ ਬਾਅਦ ਦੂਜੇ ਨੰਬਰ ਤੇ ਅਹੁਦਾ ਚੁੱਕਿਆ ਵੱਡੇ ਮੰਤਰੀ ਦਾ। ਯੂਪੀ 'ਚ ਮੰਤਰੀ ਰਿਹਾ 6 ਸਾਲ, ਹਾਈ ਕੋਰਟ ਦੇ ਜੱਜ ਦੇ ਬਰਾਬਰ ਕਮਿਸ਼ਨਾਂ ਦਾ ਚੇਅਰਮੈਨ, ਵਾਈਸ ਚੇਅਰਮੈਨ ਰਿਹਾ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇੱਕ ਸਮਾਂ ਆਊਗਾ, ਜੇ ਕੇਜਰੀਵਾਲ ਆਹ ਸੀਟ ਜਿੱਤ ਗਿਆ, ਇਹ ਪੰਜਾਬ ਦੇ ਲੁਧਿਆਣੇ ਵਾਲਿਓ, ਤੁਸੀਂ ਸਾਡੀ ਇੰਡਸਟਰੀ ਦੇ ਕਪਤਾਨ ਹੈ, ਤੁਹਾਡੇ ਹੱਥਾਂ 'ਚ ਠੂਠੇ ਫੜਾਉਣ ਤੋਂ ਕਸਰ ਨਹੀਂ ਛੱਡੇਗਾ। ਮੈਂ ਇਕੱਲੇ ਐਸ ਹਲਕੇ ਦੇ ਨਹੀਂ, ਮੇਰੇ ਸਾਥੀ ਆਏ ਆ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਇੰਡਸਟਰੀਲਿਸਟਾਂ ਨੂੰ, ਇੱਥੇ ਡੇਰੇ ਲਾ ਲਓ ਤੇ ਇੱਥੇ ਜਿਤਾਓ। ਦੂਜੀ ਗੱਲ ਇਹ, ਚੇਅਰਮੈਨ ਦਿੱਲੀਓਂ ਲਿਆ ਲਿਆ ਕੇ ਲਾ ਰਿਹਾ। ਤੀਜੀ ਗੱਲ, ਦਿੱਲੀ ਤੋਂ ਧੱਕੇ ਮਾਰ ਕੇ ਨਿਕਾਲੇ ਹੋਏ ਸਿਸੋਦੀਆ ਤੇ ਇਹਦੇ ਸਾਥੀ ਸੱਤ ਜਾਣੇ, ਜਿਨ੍ਹਾਂ ਨੂੰ ਉੱਥੋਂ ਧੱਕੇ ਮਾਰ ਕੇ ਜਿਵੇਂ ਅਵਾਰਾ ਪਸ਼ੂ ਖੇਤ ਚੋਂ ਕੱਢੀ ਦਾ ਕੱਢੇ ਹੋਏ ਆ, ਉਹ ਇੱਥੇ ਹੰਸ ਬਣ ਕੇ ਤੇ ਉਹ ਰਾਮੂਆਂ ਬਣ ਕੇ ਪੰਜਾਬ ਦੀ ਖੇਤੀ ਚੱਲ ਰਹੇ ਆ। ਪੰਜਾਬ ਕੇਜਰੀਵਾਲ ਹੋਟਲਾਂ 'ਚ ਰਹਿਣਾ ਹੈ। ਇੱਥੇ ਕੋਈ ਹੋਟਲ ਹੈ ਜਿੱਥੇ 10,000 ਕੇ ਕਿੰਨਾ, ਮੇਰਾ ਦੱਸਿਆ ਸੈਕਟਰੀ ਨੇ, 10,000 ਰੁਪਈਆ ਸ਼ਾਇਦ ਦਿਹਾੜੀ ਦਾ, ਤੂੰ ਹੋਟਲਾਂ 'ਤੇ ਰਹਿਣਾ ਹੈ? ਪੰਜਾਬ ਦੇ ਲੋਕਾਂ ਦੇ ਵਿੱਚ ਆਇਆ, ਦਿੱਲੀ 'ਚ ਤੇ ਸਰਕਾਰ 11 ਸਾਲ ਰਹੀ ਹੈ। ਮੈਂ ਇੱਕ ਸ਼ਬਦ ਕਹਿਣ ਲੱਗਾ, ਮੈਂ ਇੱਕ ਵਿਸ਼ੇ ਦਾ ਮਾਹਰ ਹੈ ਔਰ ਸਮਰਪਿਤ ਹੈ। ਇੱਕ ਮਿੱਟੀ ਤੋਂ ਬਣੇ, ਇੱਕ ਪਾਣੀ ਪੀਤਾ, ਇੱਕੋ ਰਾਹ ਦਿਖਾਉਂਦੀ ਹੈ ਗੁਰਬਾਣੀ ਤੇ ਗੀਤਾ। ਸੋਨਾ ਇੱਕ ਸੁਨਿਆਰ ਨੇ ਦੋ ਘੜ ਤੇ ਗਹਿਣੇ ਹਨ, ਹਿੰਦੂ ਤੇ ਸਿੱਖ ਦੋ ਇੱਕ ਬਿਰਛ ਦੇ ਗਹਿਣੇ ਟਹਿਣੇ, ਇਕੱਠੇ ਵਸਦੇ ਦੇਰ ਤੋਂ ਤੇ ਵਸਦੇ ਰਹਿਣੇ। ਦੋ ਦੋ ਰੱਖੜੀਆਂ ਖਰੀਦ ਲੈ ਮੇਰੀਏ, ਹਰ ਪੰਜਾਬੀ ਧੀਏ ਭੈਣੇ। ਮੇਰਾ ਆਹ ਮਿਸ਼ਨ ਹੈ, ਜ਼ਿੰਦਗੀ ਭਰ ਰਿਹਾ ਹੈ। ਪਰ ਇਸ ਬੰਦੇ ਨੇ ਸਾਰੇ ਲਿਆ ਕੇ ਦਿੱਲੀਓਂ, ਇੱਕ ਵੀ ਪੰਜਾਬੀ ਨਹੀਂ ਲਾਇਆ ਚੇਅਰਮੈਨ, ਤੇ ਸਾਰੇ ਹੀ ਦਿੱਲੀ ਦੇ ਉਹ ਲਾਏ ਆ ਜਿਹੜੇ ਕੁੱਟ ਕੇ ਕੱਢੇ ਹੋਏ ਆ, ਹਾਰ ਕੇ ਆਏ ਹੋਏ ਆ। ਅਗਲੀ ਬੇਨਤੀ ਹੈ, ਸਰਦਾਰ ਜਰਨੈਲ ਸਿੰਘ ਇੱਕ ਪੱਤਰਕਾਰ ਸੀ, ਇਹ ਜ਼ਰੂਰ ਬੀਬਾ ਧਿਆਨ ਨਾਲ ਸਾਰੇ ਪੱਤਰਕਾਰੋ ਲਿਖ ਲਓ। ਮੈਂ ਇਹਨਾਂ ਨੂੰ ਕਿਹਾ ਵੀ ਸੀ ਦਿਨੇ ਗਿੱਲ ਸਾਹਿਬ ਨੂੰ, ਪ੍ਰਗਟ ਸਿੰਘ ਨੂੰ, ਜਰਨੈਲ ਸਿੰਘ ਇੱਕ ਪੱਤਰਕਾਰ ਸੀ। ਮੈਂ ਬਹੁਤ ਸੰਬੰਧ ਰੱਖਦਾ ਲੋਕਾਂ ਨਾਲ, ਆਦਤ ਹੈ ਮੇਰੀ। ਮੈਂ ਬਹੁਤ ਕੁਝ ਕੀਤਾ, ਤੁਸੀਂ ਆਪ ਹੀ ਜਾਣਦੇ ਆ। ਅੱਜ ਮੈਂ ਕੀ ਕਹਿਣ ਆਇਆ, ਕੇਜਰੀਵਾਲ, ਤੈਨੂੰ ਪਤਾ ਨਹੀਂ ਇਹ ਕੌਣ ਹੈ। ਇਹ ਅਨਾਜ ਦੇਣ ਸਾਰੀ ਦੁਨੀਆ ਤੋਂ ਵੱਧ ਦੇਸ਼ ਨੂੰ ਪੰਜਾਬ, ਫੌਜੀ ਭਰਤੀ ਦੇਵੇ ਪੰਜਾਬ, ਪੜ੍ਹਾਈ 'ਚ ਅੱਗੇ ਆਉਣ ਪੰਜਾਬ, ਖੇਡਾਂ 'ਚ ਅੱਗੇ ਆਉਣ ਪੰਜਾਬ, ਕਮਾਈਆਂ ਕਰਨ ਪੰਜਾਬ। ਤੁਹਾਨੂੰ ਮੈਂ ਬੇਨਤੀ ਕਰਦਾ, ਜੇ ਕਲਮਾਂ ਹੱਥ 'ਚ ਆ ਜਾਣ, ਆਹ ਕੁਛ ਮੁੱਦੇ ਜੇ ਮੈਂ ਲਿਖੇ ਤੇ ਥੋੜ੍ਹੇ ਜਿਹੇ ਲੈ ਕੇ ਵੀ ਆਇਆ। ਉਹ ਤਾਂ ਤੁਸੀਂ ਤਾਂ ਤੁਰੀ ਜਾਂਦੀ ਚਿੜੀ ਦੀ ਤੋਰ ਫੜ ਲੈਂਦੇ ਆ ਤੇ ਇਹ ਸਾਰੇ ਕਰਦੇ ਹੋ, ਇਹਨੂੰ ਹਰਾਉਣਾ ਚਾਹੀਦਾ। ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਕੇ ਕਹਿਣਾ, ਮੇਰੀ ਮਾਂ ਦੀ ਮ੍ਰਿਤੂ ਹੋਈ ਹੈ, ਮੈਂ ਉਹਦੀ ਮਾਂ ਦੀ ਸਹੁੰ ਖਾ ਕੇ ਕਹਿਣਾ, ਮੈਂ ਇਸ ਪਾਪੀ ਕੇਜਰੀਵਾਲ ਨੂੰ ਇੱਕ ਜੁਡੀਸ਼ਰੀ ਇਨਕੁਆਇਰੀ ਦੀ ਮਦਦ ਮੰਗ ਕਰਦਾ ਹਾਂ। ਇੱਕ ਪ੍ਰਗਟ ਸਿੰਘ, ਜਰਨੈਲ ਸਿੰਘ ਐਮਏ ਪੀਐਚਡੀ ਪੜ੍ਹਿਆ ਹੋਇਆ ਐਮਐਲਏ ਸੀ, ਇਹਦੇ ਕੋਲੇ ਦਿੱਲੀ ਤੋਂ, ਯਾਦ ਆ ਬਾਬਾ ਜੀ? ਐਮਏ ਪੜ੍ਹਿਆ ਬੰਦਾ ਸੀ, ਪਿੱਛੇ ਹੋ ਜਾਓ, ਐਮਏ ਪਾਸ, ਉਹ ਮੇਰੇ ਕੋਲੇ ਦੁੱਖ ਸੁੱਖ ਰੋਣ ਆਉਂਦਾ ਸੀ। ਦਿੱਲੀ ਗੁਰਦੁਆਰਾ ਸਿੰਘ ਸੀਸਗੰਜ ਰੋਜ਼ ਮੱਥਾ ਟੇਕਣ ਆਉਂਦਾ ਸੀ। ਉਹ ਪਿੱਟ ਕੇ ਮਰ ਗਿਆ ਵੀ ਮੈਂ ਸਭ ਤੋਂ ਵੱਧ ਵੋਟਾਂ ਨਾਲ ਜਿੱਤਿਆ। ਉਹ ਕੇਜਰੀਵਾਲਾ, ਤੇਰੇ ਕੀੜੇ ਪੈਣਗੇ, ਕਰ ਲਾ ਮੁਕੱਦਮਾ ਮੇਰੇ ਤੇ, ਤੇਰੇ ਕੀੜੇ ਪੈਣਗੇ। ਤੈਂ ਉਹ ਦਰਵੇਸ਼ ਨੂੰ ਸਿੱਖ ਕਰਕੇ ਤੇ ਪੰਜਾਬੀ ਕਰਕੇ ਮੰਤਰੀ ਨਹੀਂ ਬਣਾਇਆ। ਬੋਲੋ ਓਏ ਹੰਸੋ, ਹੰਸ ਹੈ ਤੁਸੀਂ, ਤੁਸੀਂ ਤਾਂ ਚੁੰਝ ਐ ਲਾ ਦਿਓ, ਪਾਣੀ ਇੱਧਰ ਦੁੱਧ ਇੱਧਰ ਹੋ ਜਾਂਦਾ, ਉਹ ਹੈ ਤੁਸੀਂ। ਕੀ ਇਹਨੇ 10 ਸਾਲਾਂ 'ਚ ਇੱਕ ਵੀ ਪੰਜਾਬੀ ਆਪਦੀ ਕੈਬਨਿਟ 'ਚ ਮੰਤਰੀ ਬਣਾਇਆ? ਨਾਲੇ ਮੈਂ ਤਾਂ ਕਹਾਂ, ਮੈਂ ਕੇਂਦਰ ਦਾ ਮੰਤਰੀ ਸੀ, ਜਿਹੜੇ ਰਾਸ਼ਟਰਪਤੀ ਰਾਜ ਲਾਉਣ ਵਿੱਚ ਵੀ ਦਸਤਖਤ ਕਰਦੇ, ਇਹਨੂੰ ਤਾਂ ਪੁੱਛਦਾ ਕੋਈ ਨਹੀਂ, ਜਿਹੜੇ ਦਿੱਲੀ ਹੁੰਦੇ ਆ। ਇਹਨੇ ਉੱਥੇ ਵੀ ਸਿੱਖ ਨਹੀਂ ਬਣਾਇਆ, ਪੰਜਾਬੀ ਨਹੀਂ ਬਣਾਇਆ। ਲਿਖਿਓ ਪੱਤਰਕਾਰੋ, ਵੀਰੋ, ਸਰਦਾਰੋ, ਚੌਧਰੀਓ, ਸ਼੍ਰੀਮਾਨੋ, ਧੀਓ, ਇਹਨੇ ਉੱਥੇ ਵੀ ਨਹੀਂ ਲਾਇਆ, ਉਹ ਮਰ ਗਿਆ। ਮੈਂ ਪੰਜ ਵਾਰੀ ਜਰਨੈਲ ਸਿੰਘ ਨੂੰ ਹਸਪਤਾਲ 'ਚ ਮਿਲਣ ਗਿਆ।
ਉਹਨੇ ਪੰਜਾਂ ਵਾਰੀ ਮੈਨੂੰ ਕਿਹਾ, ਜੋ ਜਰਨੈਲ ਸਿੰਘ ਨੇ ਕਿਹਾ, ਮੈਂ ਸੁਪਰੀਮ ਕੋਰਟ ਬਾਰ ਐਸੋਸੀਏਸ਼ਨ ਦਾ ਮੈਂਬਰ, ਕਰ ਲਾ ਮੁਕੱਦਮਾ। ਜਰਨੈਲ ਸਿੰਘ ਨੇ ਕਿਹਾ, ਮੇਰੀ ਮੌਤ ਕੇਜਰੀਵਾਲ ਨੇ ਕੀਤੀ ਹੈ। ਮੈਂ ਸਰਦਾਰ ਪ੍ਰਗਟ ਸਿੰਘ, ਸਾਰੇ ਤੁਸੀਂ ਬੈਠੇ ਹੈ, ਤੁਹਾਡੇ ਸਾਹਮਣੇ ਬੇਨਤੀ ਕਰਦਾ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਵੱਡੇ ਥਾਂ ਤੇ ਬੈਠੇ ਹੈ, ਜੁਡੀਸ਼ੀਅਲ ਕਮਿਸ਼ਨ ਬਣਾਓ ਔਰ ਜਰਨੈਲ ਸਿੰਘ ਐਮਐਲਏ ਦੀ ਮ੍ਰਿਤੂ ਦਾ ਫੁੱਲ ਜੁਡੀਸ਼ੀਅਲ ਇਨਕੁਆਇਰੀ ਕਰੋ, ਕੇਜਰੀਵਾਲ ਨੂੰ ਉਮਰ ਕੈਦ ਹੋਊਗੀ। ਐਡੇ ਐਡੇ ਪਾਪੀ ਆ ਕੇ ਪੰਜਾਬ ਨੂੰ ਲੁੱਟਣ, ਪੰਜਾਬੀਆਂ ਦੇ ਐਮਐਲਏ ਨੂੰ ਮਾਰਨ। ਵਕੀਲਾਂ ਵੱਲੋਂ ਇੱਕ ਸਰਦਾਰ ਖੜ੍ਹੇ ਹੈ, ਉਹਦਾ ਹੱਕ ਹੈ ਚੋਣ ਲੜਨਾ। ਬਰਾੜ ਸਾਹਿਬ ਹੈ ਸ਼ਾਇਦ। ਹਾਂ, ਘੁੰਮਣ ਸਾਹਿਬ, ਘੁੰਮਣ ਸਾਹਿਬ, ਮੈਂ ਮਿੰਨਤ ਕਰਦਾ ਵੀ ਉੱਠ ਕੇ ਹੱਥ ਸਿਰ ਝੁਕਾ ਕੇ, ਬਾਈ ਜੀ, ਕਈ ਵਾਰੀ ਤੇ ਵੋਟਾਂ ਬਾਹਲੀਆਂ ਘਟ ਜਾਣ ਤੇ ਜ਼ਮਾਨਤ ਦੇ ਨੇੜੇ ਤੇੜੇ ਗੱਲ ਆ ਜਾਂਦੀ ਹੈ। ਸਮਝ ਗਏ ਨਾ? ਆਨੰਦ ਕਾਰਜ ਤੇ ਵਿਆਹ ਹੋਵੇ ਨਾ ਹੋਵੇ, ਜੇ ਰਹਿ ਜਾਣ ਨਾ ਤਾਂ ਬਦਨਾਮੀ ਹੁੰਦੀ ਹੈ। ਬਾਈ ਜੀ, ਤੂੰ ਚੁੱਪ ਕਰਕੇ ਬਹਿ ਜਾ। ਸਰਦਾਰ ਸੁਖਬੀਰ ਸਿਆਂ, ਅੱਗੇ ਮੈਂ ਪਟਨਾ ਸਾਹਿਬ ਤੋਂ ਸਿੱਧਾ ਉੱਥੋਂ ਹੀ ਆ ਰਿਹਾ, ਪਟਨਾ ਸਾਹਿਬ ਤੋਂ। ਉੱਥੇ ਬਹੁਤ ਗੱਲਾਂ ਚੱਲੀਆਂ। ਸੁਖਬੀਰ ਸਿਆਂ, ਤੁਸੀਂ ਕਾਹਨੂੰ ਪਟਨਾ ਸਾਹਿਬ ਦੇ ਮੂਹਰੇ ਬੋਲਣਾ ਸੀ? ਉਹਦੇ ਮੂਹਰੇ ਤਾਂ ਰਣਜੀਤ ਸਿੰਘ ਨਹੀਂ ਬੋਲਿਆ, ਮੈਂ ਉੱਥੇ ਪੜ੍ਹ ਕੇ ਆਇਆ। ਵੀਰੋ, ਰਣਜੀਤ ਸਿੰਘ ਲਾਹੌਰੋਂ ਹਾਥੀ ਘੋੜੇ ਲੈ ਕੇ ਮੱਥਾ ਟੇਕਣ ਗਿਆ। ਔਰ ਹਿੰਦੂ, ਉਹ ਮੇਰੇ ਮਾਲਕਾ, ਜੇ 200 ਬੰਦਾ ਮੱਥਾ ਟੇਕਦਾ, 185 ਹਿੰਦੂ ਹੈ। ਐਡਾ ਸਾਂਝਾ ਗੁਰੂ ਹੈ। ਤੇ ਤੂੰ ਰਣਜੀਤ ਸਿੰਘ ਉੱਥੇ ਜਾਵੇ ਤੇ ਸੁਖਬੀਰ, ਤੂੰ ਕਾਹਤੋਂ ਉਹਦੇ ਨਾਲ, ਤੂੰ ਕਾਹਤੋਂ ਐਵੇਂ ਟੁੱਟੀਆਂ ਜਿਹੀਆਂ 200-300 ਬੱਸਾਂ ਲੈ ਕੇ ਉਹਦੇ ਨਾਲ ਟੱਕਰ ਲਾਈ ਜਾਂਦਾ? ਉਹਦੇ ਮੂਹਰੇ ਤਾਂ ਕੇਲੇ ਨਹੀਂ ਟਿਕੇ ਪਟਨਾ ਸਾਹਿਬ ਦੇ। ਹਟ ਜਾ, ਵਕੀਲ ਸਾਹਿਬ ਨੂੰ ਬਹਾ ਲਾ। ਮੈਂ ਲੀਗਲ ਕਾਨੂੰਨ ਵੀ ਜਾਣਦਾ, ਬਦਨਾਮੀ ਵਾਲੇ ਕਾਨੂੰਨ ਵਿੱਚ ਜਿਹੜੀ ਬਦਨਾਮੀ ਦੀ ਸਜ਼ਾ ਨਹੀਂ ਹੁੰਦੀ, ਬਦਨਾਮੀ ਦਾ ਰਿਕਾਰਡ ਮਾੜਾ ਹੈ। ਜੇ ਵਕੀਲ ਸਾਹਿਬ ਤੁਹਾਡੀ ਜ਼ਮਾਨਤ ਜ਼ਬਤ ਹੋ ਗਈ, ਸੁਖਬੀਰ ਤਾਂ ਜਾ ਕੇ ਉੱਥੇ ਡੱਬਵਾਲੀ ਮੰਡੀ ਕੋਲੇ ਲੰਬੀ ਬਹਿ ਜੂ ਤੇ ਤੁਹਾਡੇ ਜੰਮੇ ਕਹਿਣਗੇ, ਆ ਗਿਆ ਜ਼ਮਾਨਤ ਜ਼ਬਤੀਆ, ਬਹਿ ਜਾਓ। ਬਾਕੀ ਠੀਕ ਹੈ ਜੀ।